Kotkapura ਦਾ ਬੱਸ ਸਟੈਂਡ ਤੁਸੀਂ ਦੇਖ ਲਓ, ਹਾਲਾਤ ਦੇਖ ਲਓ। ਤੇ ਅਸੀਂ ਮੈਨੂੰ ਜਗ੍ਹਾ ਇਹ ਆ, ਬੱਸਾਂ ਜਾਂਦੀਆਂ, ਉਹ ਦੇਖ ਲਓ ਨਿਕਲਦੀਆਂ, ਤੇ ਅੰਦਰ ਵੇਖ ਲਓ ਕੂੜੇ ਵਾਲਾ Dump ਆ, ਇਧਰ ਨਾਲ ਕੂੜਾ।
ਹਾਂ
ਬਾਈ ਕਹਿੰਦਾ ਵੇਖ ਲਓ ਹਾਲਾਤ ਬਹੁਤ ਗੰਦੇ।
ਹਾਂ।
ਲੱਗਦਾ ਦੋ ਹਜ਼ਾਰ ਦਸ ਗਿਆਰਾਂ ਚ ਇੱਥੇ ਆਉਂਦੇ ਰਹੇ ਆ ਤੇ ਆਹ ਹਾਲਾਤ ਬਾਈ ਉਦੋਂ ਵੀ ਵੱਧ ਤੋਂ ਬੱਤਰ ਹੋਏ ਪਏ ਹਨਾ। ਤਾਂ ਤੁਸੀਂ ਦੇਖ ਲਓ ਇੱਧਰ Kotkapura ਦੇ ਬੱਸ ਸਟੈਂਡ ਦਾ ਜਿਹੜਾ ਹਾਲ ਹਾਲਾਤ ਆ, ਜਿਹੜੇ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ ਬੱਸ ਸਟੈਂਡ, ਤੇ ਫਰੰਟ ਤੋਂ ਤੁਸੀਂ ਸਾਰਿਆਂ ਨੇ Kotkapura ਦਾ ਬੱਸ ਸਟੈਂਡ ਦੇਖਿਆ ਹੀ ਹੈ ਨਾ। ਫਰੰਟ ਤੋਂ ਤਾਂ ਇਹੀ ਹਾਲ ਫਰੰਟ ਤੋਂ ਬਾਈ। ਲੱਗਦਾ ਬਿਲਡਿੰਗਾਂ ਨੂੰ ਪਤਾ ਹੀ ਨਹੀਂ ਕਿੰਨੇ ਕੁ ਸਾਲ ਹੋ ਗਏ, ਅਸੀਂ ਪੜ੍ਹ ਪੜ੍ਹ ਕੇ ਵੀ ਇੱਥੋਂ ਜਾ ਵੜੇ ਹਨਾ। ਇੱਥੇ ਖੜ੍ਹ ਕੇ ਅਸੀਂ ਬੱਸਾਂ ਉਡੀਕ ਕਰਦੇ ਸੀ। ਆਹ ਦੇਖ ਲਓ ਖੰਡਰ ਬਣੇ ਪਏ ਅੱਜ ਹਾਲਾਤ ਦੇਖ ਲਓ Kotkapura ਦੇ ਬੱਸ ਸਟੈਂਡ ਦੇ ਕਿੰਨੇ ਬਦ ਤੋਂ ਬੱਤਰ ਹੋ ਗਏ ਆ। ਬਾਥਰੂਮ ਬਣਿਆ ਸੀਗਾ, ਉਹਦੇ ਵੀ ਇੰਨੀ ਕੋਈ ਸਾਫ਼ ਸਫਾਈ ਨਹੀਂ, ਮੱਖੀਆਂ ਮੱਛਰ ਪੂਰੇ ਆ। ਇੱਧਰ ਦੇਖ ਲਓ ਹਾਲਾਤ ਖੰਡਰ ਬਣ ਚੁੱਕੇ ਜਮਾਂ ਬਿਲਕੁਲ। ਤਾਂ ਉੱਧਰ ਜਿਹੜੇ ਬੱਸ ਸਟੈਂਡ ਜਿਹੜੇ ਹੈਗੇ ਦਫ਼ਤਰ ਹੁੰਦੇ ਸੀਗੇ, ਪਰ ਖਿੜਕੀਆਂ ਖੁੜਕੀਆਂ, ਬਹੁਤ ਪੁਰਾਣਾ ਬੱਸ ਸਟੈਂਡ ਆ, ਪਤਾ ਨਹੀਂ ਇਹ ਕਦੋਂ ਨਵਾਂ ਬਣੂਗਾ। ਚਲੋ ਆਹ ਇੰਟਰਲੋਕ ਜ਼ਰੂਰ ਲਾ ਦਿੱਤੀ ਗਈ ਹੈ, ਜਿਹੜੀ ਬੱਸ ਸਟੈਂਡ ਦੇ ਵਿੱਚ ਇੰਟਰਲੋਕ ਨਵੀਂ ਲਾ ਦਿੱਤੀ ਗਈ ਹੈ, ਪਰ ਜਿਹੜੇ ਅੰਦਰੋਂ ਬੱਸ ਸਟੈਂਡ ਦੇ ਹਾਲਾਤ ਇਹੀ ਹੈ। ਜੇ ਇਹ ਨਵਾਂ ਨਵੀਨੀਕਰਨ ਇਹਦਾ ਕੀਤਾ ਜਾਵੇ, ਨਵੀਆਂ ਸ਼ੌਪ ਦੁਕਾਨਾਂ ਇੱਥੇ ਬਣਾਈਆਂ ਜਾਣ ਤਾਂ ਵਧੀਆ ਸੋਹਣਾ ਲੱਗੇ ਹਨਾ।
ਇਹ ਤਾਂ ਸਾਰੇ ਇੱਧਰ ਇੱਧਰ ਸਿਸਟਮ ਬਾਹਲਾ ਕਰ ਲੋਚਾ ਕਰ।
ਤੇ ਹਾਲਾਤ ਇਹੀ ਹੈ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਕੀ ਬਾਕੀ ਇਹ।
ਆ ਵੇ ਇੱਧਰ ਲੋਚਾ ਬਾਹਲਾ ਕਰ।
ਤੇ ਆਹ ਬੱਸ ਸਟੈਂਡ ਦੇ ਨਾਲ ਤੁਸੀਂ ਦੇਖ ਲਓ ਇੱਧਰ ਬੱਸ ਸਟੈਂਡ ਦੇ
ਆ ਇੱਧਰ ਯਾਰ ਤਾਂ ਯਾਰ ਗੰਦ ਜਿਹਾ ਐਵੇਂ ਪਿਆ ਰਹਿੰਦਾ ਵੇ।
ਆਹ ਤੁਸੀਂ ਦੇਖ ਲਓ ਨਾਲ ਹਾਲਾਤ ਬਾਈ, ਜਿਹੜਾ ਬੱਸ ਸਟੈਂਡ ਦੇ ਨਾਲ ਬਿਲਕੁਲ ਗੰਦ ਪਿਆ।
ਟਰਾਲੇ ਵਾਲੇ ਨਾ ਮਾੜਾ ਜਿਹਾ ਆਉਂਦੇ ਆ, ਉਹ ਚੱਕ ਕੇ ਥੋੜਾ ਜਿਹਾ ਤੁਰ ਜਾਂਦੇ ਆ, ਬਾਕੀ ਐਵੇਂ ਹੀ ਪਿਆ ਰਹਿੰਦਾ ਵੇਲੋ।
ਹੂੰ ਅੱਛਾ, ਸਾਰਾ ਇਹੀ ਪਿਆ ਹੁੰਦਾ,
ਐਂ ਹੀ ਅੱਜ ਦਾ ਥੋੜੀ ਐਂ ਹੀ ਹੈ, ਰੋਜ਼ ਦਾ ਕੰਮ ਹੈ ਬਈ।
ਇੱਥੇ ਗੰਦਾ ਮੁਸ਼ਕ ਮਾਰਦਾ ਨਾ।
ਸਮੈਲ ਮੈਂ ਕਹਿੰਦਾ ਪੁੱਛ ਹੀ ਨਾ ਬਈ ਯਾਰ।
ਹੂੰ, ਬਹੁਤ ਬੁਰੇ ਹਾਲਾਤ ਆ।
ਹਾਂ, ਇਹ ਕੂੜੇ ਵਾਲਾ Dump ਬਣਾ ਰੱਖਿਆ ਇੱਥੇ ਬੱਸ ਅੱਡੇ ਦੇ ਅੰਦਰ, ਬੱਸ ਸਟੈਂਡ ਦੇ ਅੰਦਰ ਕੂੜੇ ਵਾਲਾ Dump ਹੁੰਦਾ ਕਿਤੇ?
ਆਹ ਕੀ ਬਣਿਆ ਹੁਣ ਨਵਾਂ? ਅੱਛਾ, ਜਮਾ ਬੱਸ ਸਟੈਂਡ ਦੇ ਨਾਲ। ਆਹ ਤੁਸੀਂ ਦੇਖ ਲਓ ਹਾਲਾਤ ਬੱਸ ਸਟੈਂਡ ਦੇ ਬਿਲਕੁਲ ਨਾਲ, ਤੇ ਆ ਬਾਈ ਵੇਖ ਲਓ ਬਾਥਰੂਮ ਵੀ ਬਾਹਰ ਹੀ ਕਰੀ ਜਾਂਦਾ ਨਾ।
ਜਮਾ ਅੰਦਰ ਹੀ ਪਿਆ, ਹਾਲਾਤ ਤਾਂ ਕੀ ਪਿਆ, ਅੰਦਰ ਹੀ ਪਿਆ।
ਹਾਂ, ਬਿਲਕੁਲ ਅੰਦਰ ਹੀ ਪਿਆ ਬੱਸ ਸਟੈਂਡ ਦੀ ਜਗ੍ਹਾ ਇਹ ਆ, ਬੱਸਾਂ ਜਾਂਦੀਆਂ ਉਹ ਦੇਖ ਲਓ ਨਿਕਲਦੀਆਂ, ਤੇ ਅੰਦਰ ਵੇਖ ਲਓ ਕੂੜੇ ਵਾਲਾ Dump ਆ, ਇਧਰ ਨਾਲ ਕੂੜਾ।
ਹਾਂ
ਬਾਈ ਕਹਿੰਦਾ ਵੇਖ ਲਓ ਹਾਲਾਤ ਬਹੁਤ ਗੰਦੇ ਆ ਅੰਦਰ ਦਾ।
ਹਾਂ, ਬਹੁਤ ਗੰਦੇ ਆ।
ਤੁਹਾਨੂੰ ਜਿਹੜਾ ਹਾਲਾਤ ਦਿਖਾਤੇ ਬੱਸ ਸਟੈਂਡ ਦੇ, ਤੇ ਪਤਾ ਨਹੀਂ ਇਹ ਕਦੋਂ ਇਹ ਸੁਧਰਿਆ ਹਨਾ ਜਾਣਾਗਾ, ਪਰ ਤੇ ਬਹੁਤ ਬੁਰੇ ਹਾਲਾਤ ਆ ਬਾਈ ਬੱਸ ਸਟੈਂਡ ਦੇ।
ਹਾਂ, ਇਹ ਸੁਧਰਿਆ ਪਤਾ ਨਹੀਂ ਕਦੋਂ ਜਾਣਾਗਾ, ਸਹੀ ਆ।
ਆਪ ਤੁਸੀਂ ਦੇਖ ਲਓ ਵੀ ਨੇੜੇ ਤੇੜੇ ਬੱਸ ਸਟੈਂਡ ਆ, ਬਠਿੰਡੇ ਵਾਲਾ ਵਧੀਆ, ਫਰੀਦਕੋਟ ਵਾਲਾ ਵਧੀਆ ਬਣ ਗਿਆ, ਪਰ ਆ Kotkapura ਦੇ ਬੱਸ ਸਟੈਂਡ ਦੇ ਹਾਲਾਤ ਬਹੁਤ ਜਿਹੜੇ ਬਦ ਤੋਂ ਬੱਤਰ ਆ। ਪਰ ਆ ਜਿਹੜੀ ਇੰਟਰਲੋਕ ਟੇਲ ਆ ਕੱਲੀ ਇਹੀ ਲੱਗ ਚੁੱਕੀ ਆ, ਇਹ ਲੱਗੀ ਆ ਸਾਡੇ ਦੇਖਦਿਆਂ 'ਚ, ਹੋਰ ਕੁਝ ਨਹੀਂ। ਤੁਸੀਂ ਆਪ ਹੀ ਦੇਖ ਲਓ ਬੱਸ ਸਟੈਂਡ ਦੇ ਵਿੱਚ ਬਾਈ ਆਹ ਕੂੜਾ ਨਾਲ ਪਿਆ ਤੇ ਨਾਲ ਕੂੜੇ ਵਾਲਾ Dump ਬੱਸ ਸਟੈਂਡ ਦੇ ਵਿੱਚ ਬਣਾਇਆ ਹੋਇਆ, ਇਦੋਂ ਉੱਤੇ ਕੀ ਹੋਊਗਾ ਨਾ।